ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਜੋ ਕਿ ਆਪ ਸਾਰੇ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਵੱਸਦੇ ਹੋ, ਸਾਰਿਆਂ ਦਾ ਧੰਨਵਾਦ ਹੈ। ਸੋ ਅੱਜ ਜਿਸ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਹੈ, ਅੱਜ ਮਜ਼ਦੂਰ ਦਿਵਸ ਹੈ। ਸਾਰੇ ਹੀ ਮਜ਼ਦੂਰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਤੁਹਾਡੇ ਕਰਕੇ ਹੀ ਦੇਸ਼ ਦਾ ਵਜੂਦ ਹੈ। ਜੇਕਰ ਮਜ਼ਦੂਰ ਹੈ ਤਾਂ ਹੀ ਫੈਕਟਰੀਆਂ ਚੱਲਦੀਆਂ ਨੇ। ਜੇਕਰ ਮਜ਼ਦੂਰ ਹੈ, ਵੱਡੇ ਵੱਡੇ ਕਾਰਖਾਨੇ ਚੱਲਦੇ ਨੇ। ਇੱਥੋਂ ਤੱਕ ਕਿ ਗੁਰਮੁਖ ਪਿਆਰੋ, ਬੜੀ ਸੋਹਣੀ ਕੋਠੀ ਆਪਾਂ ਬਣਾਉਣੀ ਹੈ ਤਾਂ ਵੀ ਉੱਥੇ ਮਿਸਤਰੀ ਦੀ, ਮਜ਼ਦੂਰਾਂ ਦੀ ਲੋੜ ਪੈਂਦੀ ਹੈ। ਸੋ ਅੱਜ ਉਹਨਾਂ ਸਾਰੇ ਕਾਰੀਗਰ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਅਕਸਰ ਗੁਰਮੁਖ ਪਿਆਰੋ ਆਪਾਂ ਭੁੱਲ ਜਾਂਦੇ ਹਾਂ, ਜਿਸ ਗੱਡੀ ਵਿੱਚ ਬਹਿੰਦੇ ਹਾਂ, ਸੋਹਣੀ ਕਾਰ ਹੈ, ਉਹ ਵੀ ਕਿਸੇ ਕਾਰੀਗਰ ਮਿਸਤਰੀ ਨੇ ਬਣਾਈ ਹੈ। ਜੇਕਰ ਤੁਸੀਂ ਕਹੋਗੇ ਵੀ ਏਜੰਸੀਆਂ ਦੇ ਵਿੱਚ ਜਿੱਥੇ ਗੱਡੀਆਂ ਤਿਆਰ ਹੁੰਦੀਆਂ ਨੇ, ਉਹ ਤਾਂ ਮਸ਼ੀਨਾਂ ਤਿਆਰ ਕਰਦੀਆਂ ਨੇ, ਪਰ ਮਸ਼ੀਨਾਂ ਨੂੰ ਬਣਾਉਣ ਵਾਲਾ ਵੀ ਕੋਈ ਕਾਰੀਗਰ ਹੈ। ਹਰ ਇੱਕ ਖੇਤਰ ਦੇ ਵਿੱਚ ਕਾਰੀਗਰ ਦੀ, ਮਜ਼ਦੂਰ ਦੀ ਲੋੜ ਪੈਂਦੀ ਹੈ ਅਤੇ ਪੈਂਦੀ ਰਹੇਗੀ। ਸੋ ਸਾਨੂੰ ਅੱਜ ਦੇ ਦਿਨ ਉਹਨਾਂ ਸਾਰੇ ਕਾਰੀਗਰ ਭਰਾਵਾਂ ਦਾ, ਮਜ਼ਦੂਰ ਭਰਾਵਾਂ ਦਾ ਧੰਨਵਾਦ ਕਰਨਾ ਚਾਹੀਦਾ, ਜਿਨ੍ਹਾਂ ਦੇ ਕਰਕੇ ਸਾਡਾ ਵਜੂਦ ਹੈ। ਤੁਸੀਂ ਗੁਰਮੁਖ ਪਿਆਰੋ ਇਹ ਕਦੇ ਸੋਚਣਾ, ਜੇਕਰ ਸਾਰੇ ਕਾਰੀਗਰ ਮਜ਼ਦੂਰ ਆਪਣਾ ਕੰਮ ਬੰਦ ਕਰ ਦੇਣ ਤਾਂ ਇਸ ਦੇਸ਼ ਦਾ ਕੀ ਬਣੇਗਾ? ਸਾਰੇ ਕਾਰੋਬਾਰ ਠੱਪ ਹੋ ਜਾਣਗੇ। ਸੋ ਇਸ ਦਿਵਸ 'ਤੇ ਆਪਾਂ ਗੁਰਮੁਖ ਪਿਆਰੋ ਉਹਨਾਂ ਸਾਰੇ ਮਜ਼ਦੂਰ ਭਰਾਵਾਂ ਨੂੰ ਯਾਦ ਕਰਨਾ ਹੈ, ਜਿਨ੍ਹਾਂ ਦਾ ਇਸ ਸੰਸਾਰ ਦੇ ਵਿੱਚ, ਸਮਾਜ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਸਾਰੇ ਕਾਰੀਗਰ ਭਰਾਵਾਂ ਨੂੰ ਫਿਰ ਤੋਂ ਲੱਖ ਲੱਖ ਵਧਾਈਆਂ ਹੋਣ। ਸੋ ਤੁਸੀਂ ਹੋਰ ਤਰੱਕੀ ਕਰੋ, ਇਸ ਤਰ੍ਹਾਂ ਹੀ ਵਧੋ ਫੁੱਲੋ, ਤੁਹਾਡਾ ਪਰਿਵਾਰ ਤਰੱਕੀ ਕਰੇ। ਸੋ ਇੰਨੀ ਕੁ ਬੇਨਤੀ ਗੁਰਮੁਖ ਪਿਆਰੋ ਕਰਦਾ ਹੋਇਆ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ, ਕਿਉਂਕਿ ਕਈ ਵਾਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਅੱਜ ਦਾ ਜੋ ਵਿਸ਼ਾ ਸੀ, ਉਹ ਮਜ਼ਦੂਰ ਭਰਾਵਾਂ ਦੇ ਲਈ ਸੀ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਵੱਸਦੇ ਰਹੋ, ਹੱਸਦੇ ਖੇਡਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।